ਗਿਆ ਕਿ ਖੇਡਦਾ ਦਲੇਰੀ ਨਾਲ ਦੇਖਿਆ ਮੈਂ ਦੁੱਗਾਂ ਵਾਲਾ ਜੱਟ ਕੁੜੀਏ, ਖੇਡਦਾ ਦਲੇਰੀ ਨਾਲ ਦੇਖਿਆ ਮੈਂ ਦੁੱਗਾਂ ਵਾਲਾ ਜੱਟ ਕੁੜੀਏ। ਆਓ ਆ ਗਿਆ ਛੋਟਾ ਨਾਥ, ਇਹਨੇ ਵੀ ਕਬੱਡੀ ਪਾਤੀ ਆ। ਇਹ ਪਤਾ ਨਹੀਂ ਮੈਚ ਕਿੱਧਰ ਨੂੰ ਜਾਣਾ, ਇਹ ਪਤਾ ਨਹੀਂ ਮੈਚ ਕਿੱਧਰ ਨੂੰ ਜਾਣਾ। ਆਓ ਛੋਟਾ ਨਾਥ ਖੇਡ ਮੈਦਾਨ ਦੇ ਅੰਦਰ, ਛੋਟਾ ਨਾਥ ਖੇਡ ਮੈਦਾਨ ਦੇ ਅੰਦਰ। ਕਬੱਡੀ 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 ਕਬੱਡੀ।
ਆਓ ਸਿਰੇ ਦੀ ਟੱਕਰ।
ਬਲਾਲ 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 ਦੁੱਲੇ ਦੁੱਲੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਈ ਵਾਰ ਹੋ ਜਾਂਦਾ ਬਲਾਲ, ਕੋਈ ਚੱਕਰ ਨਹੀਂ। ਨਾ ਰਾਜੇ ਨਾ ਰਾਜਾ ਜੇ ਰਾ, ਕਈਆਂ ਨੇ ਕਹਿਤਾ ਹੋਣਾ ਚਾਲੋ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਹੈ। ਚਾਲੋ ਸੇਵਕਾ, ਕੋਈ ਗੱਲ ਨਹੀਂ, ਇਹ ਕਬੱਡੀ ਐ, ਇਹ ਗੱਲਾਂ ਚੱਲਣੀਆਂ ਚਾਹੀਦੀਆਂ। ਪਰ ਭਰਾ ਨੇ ਬਲਾਲ ਪਾਓ ਜੱਫੀ ਮੇਰੇ ਵੀਰ ਦੋਨੇ ਖਿਡਾਰੀ। ਬਾਸੀ ਭਾਜੀ ਪਾਓ ਜੱਫੀ ਖਿਡਾਰੀਆਂ ਦੀ। ਹਾਫ ਸਮਾਂ ਹੋ ਗਿਆ ਜੀ, ਹਾਫ ਸਮਾਂ ਹੋ ਗਿਆ। ਕਿ ਟੀਜ਼ਰ ਹੀ ਵੇਖਿਆ, ਇਹ ਪਿਕਚਰ ਤਾਂ ਬਾਕੀ ਏ, ਹਲੇ ਤਾਂ ਟੀਜ਼ਰ ਹੀ ਦੇਖਿਆ। ਇਹ ਐਂਡ ਤੇ ਜਦੋਂ ਲੜਾਈ ਜੀ ਹੋ ਜਾਂਦੀ ਹੈ ਫੇਰ ਇੰਟਰਵਲ ਆ ਜਾਂਦਾ ਹੈ। ਜਮਾ ਹਾਫ ਟਾਈਮ ਟਾਈਮ ਤੇ ਹੋਇਆ।